ਓ ਯਾਰ ਵੀਰੇ, ਮੈਨੂੰ ਜਾਣ ਦੋ। ਹੈਲੋ।
ਹਾਂਜੀ, ਕੌਣ?
ਮੈਂ ਬੋਲਦਾ ਜੀਤਾ ਬਦਮਾਸ਼।
ਬੋਲੀ ਜਾ ਫਿਰ, ਮੈਂ ਕੀ ਕਰਾਂ?
ਓਏ ਗੱਲ ਸੁਣ ਧਿਆਨ ਨਾਲ ਪਹਿਲਾਂ ਮੇਰੀ। ਓਏ ਤੇਰਾ ਭਰਾ ਮੇਰੇ ਕਬਜ਼ੇ ਦੇ ਵਿੱਚ ਆ, ਸਮਝ ਗਿਆ?
jeet khangura.
ਆ ਗੱਲ ਕਰ ਉਹਦੇ ਨਾਲ। ਹੈਲੋ, ਤੇ ਮੈਨੂੰ ਬਚਾ ਲਾ, ਮੈਨੂੰ ਮਾਰ ਦੇਣਗੇ ਇਹ। ਵੀਰੇ, ਬੰਦੇ ਬਹੁਤ ਖਤਰਨਾਕ ਨੇ। ਭਰਾ ਓਏ, ਜੇ ਆਪਣੇ ਭਰਾ ਦੀ ਜ਼ਿੰਦਗੀ ਚ ਆਉਣਾ ਨਾ, ਪੰਜ ਲੱਖ ਰੁਪਇਆ ਲੈ ਕੇ ਜਿੱਥੇ ਤੈਨੂੰ ਮੈਂ ਟਿਕਾਣਾ ਦਿੰਦਾ ਉੱਥੇ ਪਹੁੰਚ ਜਾ।
ਉਹ ਤੂੰ ਪੰਜ ਲੱਖ ਦੀ ਗੱਲ ਕਰਦਾ, ਮੈਂ ਇਹਦੇ ਪਿੱਛੇ ਪੰਜ ਰੁਪਏ ਨਾ ਦੇਵਾਂ ਤੈਨੂੰ? ਇਹ ਵੈਸੇ ਵੀ ਨਿਕੰਮਾ, ਸਾਡੇ ਕਿਸੇ ਕੰਮ ਦਾ ਨੀ, ਤੂੰ ਆਪਦੇ ਕੋਲ ਹੀ ਰੱਖ ਲੈ ਇਹਨੂੰ। ਹੁਣ ਰੱਖ।
ਹੈਲੋ। ਓਏ ਆ ਕਿੱਥੋਂ ਚੱਕ ਲਿਆ ਮਲੰਗ ਜਿਹਾ ਤੁਸੀਂ? ਛੱਡ ਕੇ ਇਹਨੂੰ ਬਾਹਰ ਕੱਢੋ ਇੱਥੋਂ। ਓਏ ਇਹਦੇ ਘਰ ਦੇ ਤੇ ਪੰਜ ਰੁਪਏ ਲਾਉਣ ਨੂੰ ਤਿਆਰ ਨਹੀਂ, ਆਪਾਂ ਪੰਜ ਲੱਖ ਭਾਲਦੇ ਆ। ਚਲੋ ਲਿਆਏ ਕਿੱਥੋਂ ਚੱਕ ਕੇ ਤੁਸੀਂ ਯਾਰ? ਚਲੋ ਓਏ ਭੱਜਿਆ ਇੱਥੋਂ। ਸੱਚੀ ਬਾਈ, ਧੰਨਵਾਦ ਬਾਈ ਤੁਹਾਡਾ, ਧੰਨਵਾਦ।
ਇਹ ਤੋਂ ਪਹਿਲਾਂ ਮੇਰਾ ਦਿਮਾਗ ਘੁੰਮੇ, ਮੈਂ ਤੈਨੂੰ ਭੜਕਾ ਦਾਂ, ਉੱਠ ਜਾ ਇੱਥੋਂ।